ਸ਼ੁਕਰਯੋਗ ਕਿਸਾਨ ਦੋਸਤੋ ਮੇਰੇ ਮਜ਼ਦੂਰ ਵੀਰ ਵੀਰੇ ਦੁਕਾਨਦਾਰ ਸਾਰੇ ਪੰਜਾਬ ਨਿਸਬਸ ਦੇ ਪੰਜਾਬੀ ਹੋ ਹਰਿਆਣਾ ਦੇ ਵਸਦੇ ਰਹੇ ਆਂ ਮੈਂ ਭਾਈ ਦੋਸਤੋ ਕੀ ਜੋ ਲੜਾਈ ਲੜੀ ਜਾ ਰਹੀ ਹੈ ਐਮਐਸਪੀ ਦੀ ਲੜਾਈ ਹੈ ਜਿਹੜੀ ਪੰਜਾਬ ਦੇ ਕੋ ਖਰੀ ਲੜਾਈ ਹੈ ਪੰਜਾਬ ਦਾ ਪਾਣੀ ਬਚਾਉਣ ਦੀ ਲੜਾਈ ਹੈ ਜਿੰਨੇ ਦੇ ਉੱਤੇ ਕਮਿਸ਼ਰੀ ਮਿਲਦੀ ਨੇ ਦੇਰ ਤੱਕ ਪੰਜਾਬ ਦਾ ਚੋਣੀ ਤੋਂ ਖੇੜਾ ਨਹੀਂ ਛੁੱਟਣਾ ਜਿੰਨੇ ਦੇ ਤੱਕ ਚੋਣੀ ਤੋਂ ਖੇੜਾ ਨਹੀਂ ਛੁੱਟਣਾ ਜਿੰਨੇ ਦੇ ਤੱਕ ਪੰਜਾਬ ਦਾ ਪਾਣੀ ਨਹੀਂ ਬਚਣਾ ਸਵੇਸ ਕਰਕੇ ਪਾਣੀ हर किसान बच्चे ने भी पीना मजदूर दुकानदार मुलाजम जितनी बहुत जरूरी है सरकार का भी पूरा जोर लगे हुआ है कि किसान की इस मंग ने असि कि रोल सकते ਸੋ ਸਤੋ ਪਹਿਲਾ 26 ਤਰੀਕ ਨੂੰ ਕੋਸ਼ਿਸ਼ ਕੀਤੀ ਨੂੰ ਸਾਰਿਆਂ ਨੂੰ ਪਤਾ 26 ਤਰੀਕ ਤੋਂ ਬਾਅਦ ਜੋ ਰਾਤ ਇੱਥੇ ਸਾਡੇ ਵਲੰਟੀਅਰਸ ਦੇ ਕੋਲੇ ਸਾਡੇ ਪ੍ਰਬੰਧਕਾਂ ਸਾਡੇ ਲੀਡਰਸ਼ਿਪਰਾਂ ਨੂੰ ਕੋਈ ਇਨਫੋਰਮੇਸ਼ਨ ਆਈਆ।nabla ਫਿਰ ਸਰਕਾਰ ਦਾ ਇੱਕ ਕੋਸ਼ਿਸ਼ ਸੀ ਕਿ ਮੋਰਚੇ ਨੂੰ ਕਿਵੇਂ ਫਿਰ ਕੀਤਾ ਜਾ ਸਕਦਾ ਹੈ ਕਿਵੇਂ ਪਿੰਡਾਂ ਨੂੰ ਚੱਕਿਆ ਜਾ ਸਕਦਾ ਲekin ਲੋਕਦਿਆਂ میں ساری ਪ੍ਰੈਸ ਦਾ ਜਿਨ੍ਹਾਂ ਨੇ ਸਮੇਸਰ ਕੋਸ ਗੱਲ ਨੂੰ ਜਨਤਾ ਕੀਤਾ ਲੋਕਾਂ ਤੱਕ ਲੈ ਕੇ ਗਏ ਤੇ ਉਸ ਅਪੀਲ ਨੂੰ ਮੰਨ ਕੇ ਸਦੀ ਮੌਜੂਦਾਨ ਦੇ ਜਥੇ ਹਰਿਆਣੇ ਦੀ ਵੱਡੀ ਪੱਤਰਤੀ ਆਈ ਸਦੀ ਪੰਜਾਬ ਦੇ ਵਿੱਚੋਂ ਵੱਡੀ ਪੱਤਰ ਦੇ ਉੱਤੇ ਜਥੇ ਕਿ ਉਹ ਚੋਹਾਂ ਨੂੰ ਜੋ ਆਨਦੀ ਜਿੰਨਾਂ ਨੇ ਆ ਕੇ ਮੋਰਚੇ ਨੂੰ ਸਪੋਰਟ ਕੀਤਾ ਮੋਰਚੇ ਨੂੰ ਪਰੇਵਾਰੀ ਦਿੱਤੀ ਹੈ ਔਰ ਇਹ ਕਿ ਮਜ਼ਬੂਤ ਸਾਰੇ ਕਿਸਾਨਾਂ ਨੇ ਸਾਡੀਆ ਪੈਣਾ ਮੋਰਚੇ ਨੂੰ ਸੰਭਾਲਣ ਲਈ ਯਤਨ ਕੀਤਾ ਸੋ ਦੋਸਤੋ ਇਹ ਸਾਡੇ ਤੇ ਜਿਹੜਾ ਸਮਾਂ ਸਰਕਾਰ ਨੇ ਗੱਲਬਾਤ ਲਈ ਇਹ ਦਮਾਣਾ ਜਦੋਂ ਇਹ ਪਤਾ ਲੱਗਿਆ ਕਿ ਹੁਣ ਇਹਨਾਂ ਦਾ ਮੋਰਚਾ ਚੱਕਿਆ ਜਾਣਾ ਤੇ ਨਾ ਹੀ ਮੋਰਚੇ ਦੇ ਵਿੱਚੋਂ ਲੀਡਰ ਚੱਕਿਆ ਜਾਣਾ ਇਹ ਸਿਰ ਸਰਕਾਰ ਨੇ ਮਿਲ ਬਾਤ ਤੇ ਹੁਣ ਸੋ ਇਸ ਕਰਕੇ ਆਪ ਸਭ ਨੂੰ ਸਾਡੀ ਹੱਥੀਂ ਰਕੀ ਬੇਨਤੀ ਹੈ ਕਿ ਤੁਸੀਂ ਬਰੇ ਸਤਖਾਰੀਓ ਸਾਡੇ ਭਰਾ ਤਕੜੇ ਹੋ ਕੇ ਇਸ ਮੋਰਚੇ ਦੇ ਵਿੱਚ ਅਗਰ ਇੱਕ ਹਫਤਾ ਤੁਸੀਂ ਤੱਕੜੇ ਹੋ ਕੇ ਇਸ ਮੋਰਚੇ ਦੀ ਪਹਿਰੇ ਤਾਰੀਖ ਆ ਗਈ। ਤਾਂ ਮੇਰਾ ਖਿਆਲ ਹੈ ਮੋਰਚਾ ਜਿਤਨਾ ਮੈਂ ਹੁਣ ਉਹ ਗੱਲ ਨਾ ਛੱਡ ਦਿਓ ਕਿ ਅਸੀਂ ਮਾਰੀ ਮੰਨ ਕੇ ਸਾਡੇ ਪਿੰਡੋਂ 5 ਬੰਦੇ ਜਾਂਦੇ ਨਹੀਂ ਸਾਡੇ ਪਿੰਡੋਂ 7 ਜਾਂਦੇ ਨਹੀਂ ਬੈਠੇ ਨੇ ਬਹੁਤ ਧੰਨਵਾਦ ਤੁਹਾਡਾ ਪਰ ਹੁਣ ਇੱਕ ਵਾਰੀ 5 ਤੇ 7 ਵਾਲੀ ਗੱਲ ਨੂੰ ਛੱਡ ਦਿਓ। ਇੱਕ ਵਾਰੀ ਇਹ ਸੋਚ ਕੇ ਨਿਕਲੋ। ਇੱਕ ਹਫਤਾ ਹਰ ਕਰਦਾ ਇੱਕ ਇੱਕ ਵੀਰ ਜਾ ਇੱਕ ਇੱਕ ਪਏ ਇਸ ਮੋਰਚੇ ਦੇ ਵਿੱਚ ਹਾਜ਼ਰ ਹੋ ਤਦ ਫਿਰ ਆਪਾਂ ਮੋਰਚਾ ਜਿੱਤ ਸਕਦੇ ਇਹ ਮੇਰੀ ਆਪ ਸਭ ਨੂੰ ਬਤਸੂਰ ਕੀ ਅਪੀਲ ਹੈ ਆਪ ਲੋਕ ਡਾਕਟਰਾਂ ਨੇ ਮੈਨੂੰ ਬਾਰ-ਬਾਰ ਕਿਹਾ ਕਿ ਕੋਈ ਤਸੀਬਾ ਨਹੀਂ ਲੇਕਿਨ ਮੇਰਾ ਜੀ ਕੀਤਾ ਕਿ ਮੈਂ ਰਾਤ ਜਿਨ੍ਹਾਂ ਨੇ ਸਾਡੇ ਮੋਰਚੇ ਨੂੰ ਆਪੇ ਸਾਂਭਿਆ ਉਹਨਾਂ ਦਾ ਧੰਨਵਾਦ ਕਰਾਂ ਤੇ ਬਾਕੀ ਸੰਗਤ ਨੂੰ ਹੱਥ ਜੋੜ ਕੇ ਅਪੀਲ ਕਰਾਂ ਕਿ ਮੋਰਚਾ ਜਿਸ ਤਰੀਕੇ ਨਾਲ ਰਾਤ ਨੌਜਵਾਨਾਂ ਨੇ ਆ ਕੇ ਸਾਂਭਿਆ ਉਸੇ ਤਰੀਕੇ ਦੇ ਨਾਲ ਜੇ ਮੋਰਚੇ ਨੂੰ ਜਿਵੇਂ ਅਸੀਂ ਕਰਦੇ ਹਾਂ ਜਿਵੇਂ ਸਰਕਾਰ ਨਹੀਂ ਇਥੇ ਸਾਨੂੰ ਚੱਕੜ ਕਾਉਂਦੀ ਹੈ ਨਾ ਉਹਨਾਂ ਨੇ ਅੱਜ ਨਹੀਂ ਬੰਦ ਹੋਣਗੇ ਤੇ ਇਸੇ ਰਾਤ ਲੋਟੇਗਾ ਹੋਏਗਾ ਕਵਾਰੀ ਫੇਸਬੁਕਾਂ ਵਰਸਾ ਇਨਸਟਾਗ੍ਰਾਮ ਤੋਂ ਬੰਦ ਹੋ ਗਿਆ ਤੇ ਤੁਹਾਨੂੰ ਹੋ ਸਕਦਾ ਹੈ ਆਪਾਂ ਤੇ ਰੋਕ ਕੇ ਸਾਡੇ ਤੱਕ ਨਾ ਪਹੁੰਚੇ ਇਸ ਕਰਕੇ ਉਸ ਸਮਾਨਾ ਲਈ ਕਿ ਜੇਦੋਂ ਉੱਥੇ ਕੋਈ ਹੋਏਗਾ ਉਹ ਤੇ ਜਾਣਾਂਗੇ ਦੇ ਪਿੰਟਾਂ ਦਾ ਸਭਾ ਇਹ ਨਹੀਂ ਪਿਆਰੋ ਬholi ਸੋਚ ਲਓ ਕਿ ਅਸੀਂ ਇਹ ਵਕਤ ਆਉਣ ਇਹਨੇ ਸਰਕਾਰ ਦੇ ਦਿੱਤ ਦਵਾਈਆਂ ਨਾਲ ਹੀ ਸਕਾਲ ਇਹ ਸਮਾਂ ਸਾਡੇ ਤੇ ਲਿਆ ਹੀ ਨਾ ਸਕੇ ਬਹੁਤ ਬਹੁਤ ਤਨਰਤ ਦਸਰਾਂ ਨਾਲ وہی ਕੁਝ ਕਰਦਾ ਸਾ